ਅੱਜ ਮੁੱਲਾਂਪੁਰ ਸਬ ਡਿਵੀਜ਼ਨ ਦੇ ਵਿੱਚ ਥਾਣਾ ਸਦਰ ਕੁਰਾਲੀ ਦੇ ਵਿੱਚ ਸਾਡੇ ਕੋਲ ਇੱਕ ਦਰਖਾਸਤ ਮੌਸੂਲ ਹੋਈ ਸੀਗੀ, ਜਿਹੜੀ ਪਿੰਡ ਝਿੰਗੜਾ ਕਲਾਂ ਦੇ ਵਿੱਚ ਦੋ ਮੁੰਡੇ ਨੇ, ਤਪਿੰਦਰ ਤੇ ਸਪਿੰਦਰ, ਜਿਹੜੇ ਬ੍ਰਦਰ ਨੇ, ਇਹ ਨਸ਼ਾ ਕਰਨ ਦੇ ਆਦੀ ਸੀਗੇ। ਇਹ ਮੁੰਡੇ ਜਿਹੜੇ ਹੈਗੇ ਨੇ, ਇਹਨਾਂ ਤੋਂ ਜਿਹੜੀ ਅਸੀਂ ਪੰਜਾਬ ਸਰਕਾਰ ਦੇ ਵਿੱਚ ਸੀਐਮ ਸਾਹਿਬ ਦੀ ਤੇ ਡੀਜੀਪੀ ਸਾਹਿਬ ਵੱਲੋਂ ਤੇ ਮਾਨਯੋਗ ਐਸਐਸਪੀ ਮੋਹਾਲੀ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਹੈ ਕਿ ਨਸ਼ਾ ਤਸਕਰਾਂ ਨੂੰ ਫੜ ਕੇ ਅੰਦਰ ਦੇਣਾ ਹੈ ਅਤੇ ਜੋ ਇਹਦੇ ਵਿੱਚ ਡਰੱਗਸ ਦੇ ਵਿੱਚ ਇਨਵੋਲਵ ਹੋ ਜਾਂਦੇ ਨੇ, ਜੋ ਇਹਦੇ ਵਿਕਟਿਮ ਵੀ ਹੈਗੇ ਨੇ, ਤਾਂ ਉਹਨਾਂ ਦਾ ਆਪਾਂ ਇਲਾਜ ਵੀ ਕਰਵਾਉਣਾ ਹੈਗਾ। ਇਹ ਮੁੰਡਿਆਂ ਨੇ ਲਗਾਤਾਰ ਜਿਹੜਾ ਹੈਗਾ ਆਪਣੇ ਪਰਿਵਾਰ ਨੂੰ ਵੀ ਤੰਗ ਪਰੇਸ਼ਾਨ ਕਰ ਰਹੇ ਸੀਗੇ ਤੇ ਇਲਾਕੇ ਦੇ ਵਿੱਚ ਵੀ ਨਸ਼ਾ ਕਰਕੇ। ਤਾਂ ਇਹਨਾਂ ਦੇ ਖਿਲਾਫ ਸਾਡਾ ਅਸੀਂ ਜਿਹੜਾ ਹੈਗਾ ਐਕਸ਼ਨ ਲੈਂਦੇ ਆ, ਡੋਪ ਟੈਸਟ ਕਰਵਾਇਆ ਗਿਆ, ਜਿਹਦੇ ਵਿੱਚ ਜਿਹੜਾ ਹੈਗਾ ਇਹਨਾਂ ਦਾ ਕੰਜ਼ੰਪਸ਼ਨ ਜਿਹੜੀ ਹੈਗੀ ਹੈ ਉਹ ਪੋਜ਼ਿਟਿਵ ਆਈ ਹੈ, ਜਿਹਦੇ ਵਿੱਚ ਅਸੀਂ 27 ਐਨਡੀਪੀਐਸ ਦੇ ਵਿੱਚ ਅਸੀਂ ਐਫਆਈਆਰ ਦਰਜ ਕਰ ਰਹੇ ਹਾਂ। ਇਹ ਦਰਜ ਕਰਨ ਤੋਂ ਬਾਅਦ ਅਸੀਂ ਇਹਨਾਂ ਤੋਂ ਇੱਕ ਵਾਰ ਇਹਨਾਂ ਨੂੰ ਮੌਕਾ ਦੇ ਰਹੇ ਹਾਂ। ਅਸੀਂ ਮਾਨਯੋਗ ਅਦਾਲਤ ਦੇ ਵਿੱਚ 64 ਏ ਦੀ ਐਪਲੀਕੇਸ਼ਨ ਮੂਵ ਕਰਦੇ ਹੋਏ ਅਸੀਂ ਚਾਹਾਂਗੇ ਕਿ ਇਹ ਜਿਹੜਾ ਹੈਗਾ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਜਿਹੜਾ ਹੈਗਾ ਇਹਦੇ ਇਲਾਜ ਦੇ ਆਰਡਰ ਹੋ ਜਾਣਗੇ ਉਸ ਅਕੋਰਡਿੰਗਲੀ। ਤੇ ਉਸ ਤੋਂ ਬਾਅਦ ਅਗਰ ਤਾਂ ਇਹ ਸੁਧਰ ਗਏ ਤਾਂ ਇਹ ਮੁੱਖ ਧਾਰਾ 'ਚ ਸ਼ਾਮਲ ਹੋਣਗੇ, ਅਗਰ ਇਹ ਚੀਜ਼ ਦੇ ਵਿੱਚ ਨਹੀਂ ਹੁੰਦੇ ਤਾਂ ਇਹਨਾਂ ਨੂੰ ਜੇਲ੍ਹ ਦੇ ਵਿੱਚ ਭੇਜਿਆ ਜਾਊਗਾ। ਪਲੱਸ ਇਹਨਾਂ ਦੀ ਜਿਹੜੀ ਪੁੱਛਗਿੱਛ ਦੇ ਆਧਾਰ ਦੇ ਉੱਤੇ ਜਿੱਥੋਂ ਇਹ ਜਿਹੜੇ ਤਸਕਰ ਤੋਂ ਇਹ ਨਸ਼ਾ ਫੜ ਕੇ ਲੈ ਕੇ ਵਿੱਚ ਦੀ ਕਰ ਲੈਂਦੇ ਸੀਗੇ, ਉਹਨੂੰ ਵੀ ਨਾਮਜ਼ਦ ਕੀਤਾ ਜਾ ਰਿਹਾ। ਤੇ ਇਸ ਤਰੀਕੇ ਦੇ ਨਾਲ ਮੇਰੀ ਪਬਲਿਕ ਨੂੰ ਵੀ ਅਪੀਲ ਹੈ ਕਿ ਜੇ ਤੁਹਾਡੇ ਇਲਾਕੇ ਦੇ ਵਿੱਚ ਕਿਤੇ ਵੀ ਕੋਈ ਬੰਦਾ ਨਸ਼ਾ ਵੇਚ ਰਿਹਾ ਹੈ ਜਾਂ ਨਸ਼ਾ ਕਰਕੇ ਲੋਕਾਂ ਨੂੰ ਤੰਗ ਪਰੇਸ਼ਾਨ ਕਰ ਰਿਹਾ ਹੈ, ਤਾਂ ਸਾਡੇ ਕੋਲ ਕਾਨੂੰਨੀ ਪ੍ਰੋਵੀਜ਼ਨ ਹੈਗੀ ਹੈ, ਜਿਹਦੇ ਵਿੱਚ ਅਸੀਂ ਪੀਣ ਵਾਲੇ ਤੇ ਵੀ ਕਾਰਵਾਈ ਕਰਦੇ ਹਾਂ, ਉਹਦਾ ਇਲਾਜ ਵੀ ਕਰਾ ਸਕਦੇ ਹਾਂ। ਤੇ ਜੇ ਉਹ ਆਪਣੀ ਜਿਹੜਾ ਹੈਗਾ ਇਲਾਜ ਪ੍ਰੋਪਰ ਨਹੀਂ ਕਰਵਾ ਰਿਹਾ ਹੈਗਾ, ਉਸ ਪਾਸੇ ਨਹੀਂ ਆਉਂਦਾ, ਤਾਂ ਉਹਨੂੰ ਜਿਹੜਾ ਹੈਗਾ ਜੇਲ੍ਹ ਦੇ ਵਿੱਚ ਵੀ ਭੇਜਿਆ ਜਾ ਸਕਦਾ ਹੈ। ਧੰਨਵਾਦ ਜੀ, ਜੈ ਹਿੰਦ।